ਤੇ ਸਭ ਤੋਂ ਪਹਿਲਾਂ ਖਬਰ Ludhiana ਤੋਂ, ਜਿੱਥੇ ਇੱਕ ਲੜਕੀ ਦੇ ਨਾਲ ਗੈਂਗ ਰੇਪ ਦਾ ਮਾਮਲਾ ਸਾਹਮਣੇ ਆਇਆ। ਲੜਕੀ ਦਾ ਆਰੋਪ ਹੈ ਕਿ ਵਿਆਹ ਦਾ ਝਾਂਸਾ ਦੇ ਕੇ ਪਹਿਲਾਂ ਦੋਸਤੀ ਕੀਤੀ ਤੇ ਫਿਰ ਆਪਣੇ ਦੋਸਤ ਦੇ ਨਾਲ ਮਿਲ ਕੇ ਉਸ ਦੇ ਨਾਲ ਹੈਵਾਨੀਅਤ ਕੀਤੀ ਗਈ।
Ludhiana ਪੁਲਿਸ ਦੇ ਕੋਲ ਇੱਕ ਲੜਕੀ ਨੇ ਸ਼ਿਕਾਇਤ ਦਰਜ ਕਰਵਾਈ ਕਿ ਉਸ ਦੇ ਨਾਲ ਕੰਮ ਕਰਦੇ ਇੱਕ ਮੁੰਡੇ ਨੇ ਵਿਆਹ ਦਾ ਝਾਂਸਾ ਦੇ ਕੇ ਪਹਿਲਾਂ ਉਸ ਦੇ ਨਾਲ ਦੋਸਤੀ ਕੀਤੀ ਤੇ ਫਿਰ ਆਪਣੇ ਦੂਸਰੇ ਸਾਥੀਆਂ ਦੇ ਨਾਲ ਮਿਲ ਕੇ ਉਸ ਦੇ ਨਾਲ ਗੈਂਗ ਰੇਪ ਕੀਤਾ। ਇੰਨਾ ਹੀ ਨਹੀਂ, ਉਸਨੇ ਅਸ਼ਲੀਲ ਵੀਡੀਓ ਵੀ ਬਣਾ ਲਈ।
ਇਹ ਆਪਣਾ ਲੇਡੀਜ਼ ਵੱਲੋਂ, ਇੱਕ ਲੇਡੀ ਵੱਲੋਂ ਕੰਪਲੇਂਟ ਆਈ ਸੀਗੀ ਵੀ ਉਹਦੇ ਨਾਲ ਮੁੰਡਾ ਕੁਲਦੀਪ ਤੇ ਉਹਦੇ ਦੋ ਦੋਸਤ ਨੇ, ਪਹਿਲਾਂ ਇਕੱਠੇ ਕੰਮ ਕਰਦੇ ਸੀ ਫੈਕਟਰੀ ਦੇ ਵਿੱਚ। ਉਹਨਾਂ ਵੱਲੋਂ ਕਿਸੇ ਸਾਡੇ ਏਰੀਏ ਦੇ ਹੋਟਲ ਦੇ ਵਿੱਚ ਲਿਆ ਕੇ ਉਹਨਾਂ ਨਾਲ ਗਲਤ ਕਾਰਵਾਈ ਕੀਤੀ, ਗਲਤ ਕੰਮ ਕੀਤਾ ਤੇ ਉਹਦੀ ਕੰਪਲੇਂਟ ਆਈ। ਉਹਦੇ ਆਧਾਰ 'ਤੇ ਆਪਾਂ ਪਰਚਾ ਦਰਜ ਕਰ ਲਿਆ 376 ਡੀ 34 IPC। ਨਾਲ ਉਹਨੇ ਇਲਜ਼ਾਮ ਲਾਏ ਨੇ ਵੀ ਮੇਰੀ ਵੀਡੀਓ ਬਣਾ ਕੇ ਬਣਾਈ ਇਹਨਾਂ ਨੇ, ਤੇ ਉਹਦੀ ਵੀ ਤਫਤੀਸ਼ ਕਰ ਰਹੇ ਹਾਂ ਸਾਰੀ, ਤੇ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਹੈ ਜੀ। ਦੋਸ਼ੀ ਗ੍ਰਿਫਤਾਰੀ ਦੇ ਮਗਰ ਰੇਡਾਂ ਕੀਤੀਆਂ ਜਾ ਰਹੀਆਂ ਨੇ, ਜਲਦ ਗ੍ਰਿਫਤਾਰ ਕਰ ਲਿਆ ਜਾਊ। ਇਹ ਸਮਰਾਲਾ ਚੌਂਕ ਕੋਲੇ ਆ, ਉਹਨਾਂ ਨਾਮ ਦੱਸ ਦਿੰਦੇ ਤੁਹਾਨੂੰ।
ਤੇ ਸਰ, ਜਲਦ ਗ੍ਰਿਫਤਾਰੀ ਹੋਏਗੀ ਉਹਨਾਂ ਦੀ?
ਹਾਂਜੀ, ਜਲਦੀ ਜਲਦ ਗ੍ਰਿਫਤਾਰ ਕਰ ਲਿਆ ਜਾਊ।
ਲੜਕੀ ਦੇ ਨਾਲ ਹੋਈ ਦਰਿੰਦਗੀ ਦੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਜਲਦ ਹੀ ਆਰੋਪੀਆਂ ਦੀ ਗ੍ਰਿਫਤਾਰੀ ਦਾ ਦਾਅਵਾ ਵੀ ਕੀਤਾ ਹੈ। news18 ਦੇ ਲਈ Ludhiana ਤੋਂ ਰਜਿੰਦਰ ਕੁਮਾਰ ਦੀ ਰਿਪੋਰਟ।
ਤੇ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਕਰਮਚਾਰੀਆਂ ਨੇ OPD ਬੰਦ ਕਰਕੇ ਨਾਅਰੇਬਾਜ਼ੀ ਕੀਤੀ, ਜਿਸ ਦੇ ਚੱਲਦੇ ਮਰੀਜ਼ਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਹੱਥਾਂ ਦੇ ਵਿੱਚ ਪੋਸਟਰ ਤੇ ਬੈਨਰ, ਗੁੱਸੇ ਦੇ ਵਿੱਚ ਨਾਅਰੇਬਾਜ਼ੀ। ਇਹ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਮੁਲਾਜ਼ਮ ਨੇ। ਇਸ ਹਸਪਤਾਲ ਦੇ ਇੱਕ ਮੁਲਾਜ਼ਮ ਦੇ ਖਿਲਾਫ ਵਿਜੀਲੈਂਸ ਦੀ ਕਾਰਵਾਈ ਦੇ ਬਾਅਦ ਇਹਨਾਂ ਦਾ ਗੁੱਸਾ ਭੜਕ ਉੱਠਿਆ। ਵਿਰੋਧ ਦੇ ਵਿੱਚ ਇਹਨਾਂ ਨੇ ਹਸਪਤਾਲ ਦੇ ਵਿੱਚ OPD ਨੂੰ ਬੰਦ ਕਰ ਦਿੱਤਾ ਅਤੇ ਹਸਪਤਾਲ ਦੇ ਵਿੱਚ ਜੰਮ ਕੇ ਨਾਅਰੇਬਾਜ਼ੀ ਕੀਤੀ।
ਵੀ ਜੇ ਉਹਨਾਂ ਦੀ ਇਹ ਕਾਰਵਾਈ ਸਹੀ ਸੀ ਤਾਂ ਫਿਰ ਟੀਮ ਦਾ ਇੰਚਾਰਜ ਜਿਹੜਾ ਹੈ ਉਹਨੂੰ ਕਿਉਂ ਨਹੀਂ ਫੜਿਆ ਗਿਆ, ਸਾਡਾ ਸਵਾਲ ਆ। ਦੂਜੀ ਗੱਲ, ਟੀਮ ਦੇ ਨਾਲ ਗਏ ਹੋਏ ਬਾਕੀ ਦੇ ਜਿਹੜੇ ਬੰਦੇ ਸੀ ਉਹਨਾਂ ਨੂੰ ਕਿਉਂ ਨਹੀਂ ਫੜਿਆ ਗਿਆ? ਨਾਲ ਉਹਦੇ 4 ਪੁਲਿਸ ਕਰਮਚਾਰੀ ਵੀ ਸੀ, ਪ੍ਰੋਪਰ ਉਹਨਾਂ ਦੀਆਂ ਚਿੱਠੀਆਂ ਨਿਕਲੀਆਂ ਹੋਈਆਂ ਨੇ। ਪਰ ਰੌਲਾ ਇਸ ਗੱਲ ਦਾ ਵੀ ਵਿਜੀਲੈਂਸ ਵਿਭਾਗ ਨੇ ਆਪਦਾ ਪੱਖ ਜਿਹੜਾ ਉਹ ਪੂਰੇ ਜ਼ੋਰ ਸ਼ੋਰ ਨਾਲ ਰੱਖਿਆ ਪੰਜਾਬ 'ਚ, ਪਰ ਸਾਡੀ ਜਿਹੜੀ ਅਫਸਰਸ਼ਾਹੀ ਆ ਉਹ ਐਡੀ ਨਿਕੰਮੀ ਤੇ ਬੇਢਬੀ ਆ ਵੀ ਉਹ ਆਪਦਾ ਪੱਖ ਜਿਹੜਾ ਵਿਜੀਲੈਂਸ ਕੋਲੇ ਵੀ ਨਹੀਂ ਰੱਖ ਸਕੀ, ਲੋਕਾਂ ਕੋਲ ਵੀ ਨਹੀਂ ਰੱਖ ਸਕੀ।
ਕਰਮਚਾਰੀਆਂ ਦੇ ਵਿਰੋਧ ਦੀ ਵਜ੍ਹਾ ਦੇ ਨਾਲ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਆਏ ਮਰੀਜ਼ਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਮਰੀਜ਼ ਅਤੇ ਉਹਨਾਂ ਦੇ ਪਰਿਵਾਰ ਵਾਲੇ ਇਲਾਜ ਅਤੇ ਦਵਾਈ ਦੇ ਲਈ ਪਰੇਸ਼ਾਨ ਹੁੰਦੇ ਨਜ਼ਰ ਆਏ।
ਇਹ ਜੀ ਹੜਤਾਲ ਕਰੀ ਬੈਠੇ ਹੈਗੇ, ਜਨਤਾ ਤੰਗ ਹੈ ਜੀ, ਬਹੁਤ ਜ਼ਿਆਦਾ ਪਰੇਸ਼ਾਨ ਆ। ਮਰੀਜ਼ ਦੇਖੋ ਕਿੰਨਾ ਦੀ ਕੋਈ ਪਰਚੀ ਦੀ ਸੁਣਵਾਈ ਨਹੀਂ ਹੁੰਦੀ, ਨਾ ਕੋਈ ਗੱਲ ਸੁਣ ਰਿਹਾ ਹੈਗਾ, ਸਟ੍ਰਾਈਕ ਤੇ ਬੈਠੇ ਹੋਏ ਆ। ਇਹ ਦੋ ਤਿੰਨ ਵਾਰੀ ਹੋ ਗਈ ਚੁੱਕੀ ਹੈ।
ਦਰਅਸਲ ਕੁਝ ਦਿਨ ਪਹਿਲਾਂ ਵਿਜੀਲੈਂਸ ਦੀ ਟੀਮ ਨੇ ਨਾਜਾਇਜ਼ ਭਰੂਣ ਦੀ ਜਾਂਚ ਦੇ ਲਈ ਸਟਿੰਗ ਆਪਰੇਸ਼ਨ ਕਰਕੇ 4 ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਇਸ ਗਰੋਹ ਦੇ ਵਿੱਚ ਉਹ ਲੋਕ ਵੀ ਸ਼ਾਮਲ ਸਨ ਜਿਨ੍ਹਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਵਿਜੀਲੈਂਸ ਨੇ ਜਿਹੜੇ 4 ਮੁਲਜ਼ਮਾਂ ਦੇ ਖਿਲਾਫ FIR ਦਰਜ ਕੀਤੀ ਹੈ, ਉਹਨਾਂ ਵਿੱਚ ਬਠਿੰਡਾ ਸਰਕਾਰੀ ਹਸਪਤਾਲ ਦੇ ਦਰਜਾ 4 ਦਾ ਇੱਕ ਕਰਮਚਾਰੀ ਵੀ ਸ਼ਾਮਲ ਹੈ। ਹਾਲਾਂਕਿ ਬਠਿੰਡਾ ਸਰਕਾਰੀ ਹਸਪਤਾਲ ਦੇ ਕਰਮਚਾਰੀਆਂ ਨੇ ਵਿਜੀਲੈਂਸ ਦੇ ਇਲਜ਼ਾਮਾਂ ਨੂੰ ਰੱਦ ਕਰ ਦਿੱਤਾ। ਇਹਨਾਂ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਦੀ ਗੱਲ ਨਹੀਂ ਸੁਣੀ ਜਾਵੇਗੀ, ਇਹ ਪ੍ਰਦਰਸ਼ਨ ਜਾਰੀ ਰਹੇਗਾ। ਬਠਿੰਡਾ ਤੋਂ ਸੂਰਜਭਾਨ, news18।
ਤੇ Ludhiana ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਬੱਚਾ ਚੋਰੀ ਹੋਇਆ ਸੀ 30 ਜੂਨ ਨੂੰ। ਬੱਚੇ ਦਾ ਤਾਂ ਹਾਲੇ ਤੱਕ ਪਤਾ ਨਹੀਂ ਲੱਗਿਆ, ਪਰ ਉਸ ਦੀ ਇੱਕ CCTV footage ਸਾਹਮਣੇ ਆਈ ਹੈ, ਜਿਸ 'ਚ ਇੱਕ ਔਰਤ 7 ਮਹੀਨਿਆਂ ਦੀ ਇਸ ਛੋਟੀ ਬੱਚੀ ਨੂੰ ਚੋਰੀ ਕਰਕੇ ਲਿਜਾਂਦੀ ਨਜ਼ਰ ਆ ਰਹੀ ਹੈ।
Ludhiana 'ਚ ਬੱਚਾ ਚੋਰੀ ਦੀ CCTV footage ਸਾਹਮਣੇ ਆਈ ਹੈ। ਰੇਲਵੇ ਸਟੇਸ਼ਨ ਤੋਂ 30 ਜੂਨ ਨੂੰ ਇੱਕ 7 ਮਹੀਨੇ ਦੀ ਬੱਚੀ ਚੋਰੀ ਹੋਈ ਸੀ, ਪਰ ਹਾਲੇ ਤੱਕ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ। CCTV footage 'ਚ ਆਰੋਪੀ ਮਹਿਲਾ ਬੱਚੀ ਨੂੰ ਆਪਣੇ ਨਾਲ ਲਿਜਾਂਦੀ ਨਜ਼ਰ ਆ ਰਹੀ ਹੈ। ਹਰ ਸਾਲ ਭਾਰਤ 'ਚ ਅਜਿਹੇ ਪਤਾ ਨਹੀਂ ਕਿੰਨੇ ਬੱਚੇ ਨੇ ਜੋ ਚੋਰੀ ਕਰ ਲਏ ਜਾਂਦੇ ਨੇ, ਜਿਨ੍ਹਾਂ 'ਚੋਂ ਜ਼ਿਆਦਾਤਰ ਕਦੇ ਮਿਲਦੇ ਹੀ ਨਹੀਂ। ਭਾਰਤ 'ਚ ਬੱਚਿਆਂ ਨੂੰ ਚੋਰੀ ਕਰਨਾ, ਉਹਨਾਂ ਦੀ ਤਸਕਰੀ ਕਰਨਾ ਇੱਕ ਵੱਡਾ ਮੁੱਦਾ ਹੈ ਅਤੇ ਗੰਭੀਰ ਅਪਰਾਧ ਦੀ ਸ਼੍ਰੇਣੀ 'ਚ ਵੀ ਆਉਂਦਾ ਹੈ, ਪਰ ਇਸ ਨੂੰ ਲੈ ਕੇ ਸਰਕਾਰ ਅਤੇ ਪ੍ਰਸ਼ਾਸਨ ਦੀ ਗੰਭੀਰਤਾ ਓਨੀ ਹੀ ਘੱਟ ਹੈ। ਨਾਲ ਹੀ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਵੀ ਉੱਠਦੇ ਰਹੇ ਨੇ। ਬੱਚਿਆਂ ਦੀ ਗੁੰਮਸ਼ੁਦਗੀ ਨੂੰ ਲੈ ਕੇ ਪੰਜਾਬ ਚਾਈਲਡ ਰਾਈਟਸ ਕਮਿਸ਼ਨ ਦੇ ਚੇਅਰਪਰਸਨ ਨੇ ਕਿਹਾ ਕਿ ਗੁੰਮਸ਼ੁਦਗੀ ਦੇ ਮਾਮਲਿਆਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ 'ਚ ਅਜੇ ਤੱਕ ਜਾਗਰੂਕਤਾ ਦੀ ਕਮੀ ਹੈ। ਮਿਸਿੰਗ ਦੀ ਖਬਰ ਮਿਲਦੇ ਹੀ ਤੁਰੰਤ ਕੇਸ ਦਰਜ ਕਰਨਾ ਚਾਹੀਦਾ ਹੈ।
As per the standard operating procedures, ਜਿੱਦਾਂ ਹੀ ਪੇਰੈਂਟ ਪੁਲਿਸ ਨੂੰ ਅਪਰੋਚ ਕਰਦਾ ਕਿ ਮੇਰਾ ਬੱਚਾ ਗਵਾਚ ਗਿਆ, ਪੁਲਿਸ ਨੂੰ FIR ਉਸੇ ਵੇਲੇ ਕਰਨੀ ਚਾਹੀਦੀ ਹੈ, ਜੋ ਕਿ ਉਹ DDR ਕੱਟ ਕੇ 24 ਘੰਟੇ ਵੇਟ ਕਰਕੇ ਫਿਰ FIR ਕਰਦੀ ਹੈ।
ਠੀਕ ਹੈ। ਠੀਕ ਹੈ।
ਸੋ ਇੱਕ ਤਾਂ ਚੇਂਜ ਇਹ ਆਈ ਹੈ, ਇੱਕ ਉਹਦਾ ਪੂਰਾ ਪ੍ਰੋਸੀਜਰ ਬਣਿਆ ਹੋਇਆ। ਹਰ ਜ਼ਿਲ੍ਹੇ ਵਿੱਚ ਇੱਕ ਡੈਜ਼ਿਗਨੇਟਿਡ ਆਫੀਸਰ ਹੈ, ਉਹ ਬੱਚਿਆਂ ਵਾਸਤੇ ਵੀ ਹੈ, ਵੂਮਨ ਵਾਸਤੇ ਵੀ ਹੈ। ਉਹਦੇ ਤੱਕ ਖਬਰ ਪਹੁੰਚਾਉਣੀ ਚਾਹੀਦੀ ਹੈ। ਉਹ ਉਸ ਨੂੰ ਪ੍ਰੋਐਕਟਿਵਲੀ ਉਸ ਜਿਹੜੀ ਬੱਚਾ ਗਵਾਚਿਆ ਉਹਨੂੰ ਫੋਲੋ ਕਰੇਗਾ। ਲੇਕਿਨ ਸ਼ਾਇਦ ਹਰ ਡਿਸਟ੍ਰਿਕਟ ਵਿੱਚ ਅਲੱਗ-ਅਲੱਗ ਹੀ ਸਿਸਟਮ ਹੈ। ਉਹ ਸਿਸਟਮ ਨੂੰ ਚੇਂਜ ਕਰਕੇ ਇੱਕ ਸਟੈਂਡਰਡ ਸਿਸਟਮ ਜਿਹੜਾ ਪ੍ਰੋਸੀਜਰ ਹੈ ਉਹਨੂੰ ਅਪਣਾ ਕੇ ਕਰਨਾ ਚਾਹੀਦਾ, ਜਿਹਦੇ ਵਾਸਤੇ ਆਪਾਂ ਹੁਣ ਇਹ ਸੋਚ ਰਹੇ ਹਾਂ, ਕਮਿਸ਼ਨ ਇਹ ਸੋਚ ਰਿਹਾ ਕਿ ਉਹ special DGP woman and child ਨੂੰ ਰਿਕੁਐਸਟ ਕਰੇਗਾ ਕਿ ਉਹ ਹਰ ਡਿਸਟ੍ਰਿਕਟ ਦੀ ਮੀਟਿੰਗ ਬੁਲਾਏ ਜਾਂ ਇਕੱਠੇ ਨਾਲ ਮੀਟਿੰਗ ਬੁਲਾ ਲੇ ਔਰ ਉਹਦਾ ਰਿਸੋਰਸ ਪਰਸਨ ਜਿਹੜਾ ਹੈ ਉਹ provide commission।
Punjab child rights commission ਦੇ ਚੇਅਰਪਰਸਨ ਮੁਤਾਬਕ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਦੇ ਮਾਮਲਿਆਂ 'ਚ ਤੁਰੰਤ ਗੰਭੀਰਤਾ ਦਿਖਾਉਂਦੇ ਹੋਏ ਐਕਸ਼ਨ ਲੈਣਾ ਚਾਹੀਦਾ ਹੈ। news18 ਲਈ Ludhiana ਤੋਂ ਰਜਿੰਦਰ ਅਰੋੜਾ ਅਤੇ ਚੰਡੀਗੜ੍ਹ ਤੋਂ ਮਨੋਜ ਰਾਠੀ ਦੀ ਰਿਪੋਰਟ।
ਤੇ ਪਾਤੜਾਂ ਦੇ ਵਾਰਡ ਨੰਬਰ 1 ਅਤੇ 2 'ਚ ਦੂਸ਼ਿਤ ਪਾਣੀ ਪੀਣ ਨਾਲ ਡਾਇਰੀਆ ਫੈਲ ਰਿਹਾ ਹੈ। ਵੱਡੀ ਗਿਣਤੀ 'ਚ ਮਰੀਜ਼ ਹਸਪਤਾਲ 'ਚ ਦਾਖਲ ਨੇ। ਇਹਨਾਂ 'ਚੋਂ ਜ਼ਿਆਦਾਤਰ ਛੋਟੇ ਬੱਚੇ, ਬਜ਼ੁਰਗ ਤੇ ਮਹਿਲਾਵਾਂ ਨੇ।
ਹਸਪਤਾਲ 'ਚ ਭਰਤੀ ਇਹ ਮਰੀਜ਼ ਪਾਤੜਾਂ ਦੇ ਵਾਰਡ ਨੰਬਰ 1 ਅਤੇ 2 ਦੇ ਰਹਿਣ ਵਾਲੇ ਨੇ। ਇਹਨਾਂ ਦੇ ਘਰਾਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਗੰਦਾ ਪਾਣੀ ਸਪਲਾਈ ਹੋ ਰਿਹਾ ਹੈ, ਜਿਸ ਦੇ ਪੀਣ ਦੇ ਨਾਲ ਡਾਇਰੀਆ ਦੀ ਚਪੇਟ ਦੇ ਵਿੱਚ ਆ ਗਏ। ਸਥਾਨਕ ਲੋਕਾਂ ਨੇ ਕਈ ਵਾਰ ਅਧਿਕਾਰੀਆਂ ਨੂੰ ਗੰਦੇ ਪਾਣੀ ਦੇ ਬਾਰੇ ਜਾਣਕਾਰੀ ਦਿੱਤੀ, ਸਮੱਸਿਆ ਦੇ ਹੱਲ ਦੀ ਗੁਹਾਰ ਲਾਈ, ਪਰ ਕਿਸੇ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਹੁਣ ਅਧਿਕਾਰੀਆਂ ਦੀ ਅਣਦੇਖੀ ਦਾ ਖਮਿਆਜ਼ਾ ਇਹਨਾਂ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ।
ਇਹ ਉਹ ਸਾਨੂੰ ਕੱਲ੍ਹ ਤੋਂ ਪਤਾ ਲੱਗ ਰਿਹਾ ਵੀ ਸਾਡੇ ਇਸ ਵਾਰਡ ਦੇ ਵਿੱਚ ਸ਼ਿਵ ਮੰਦਰ ਦੇ ਨੇੜੇ ਜਿਹੜੀ ਬਸਤੀ ਹੈ, ਉਸ ਦੇ ਵਿੱਚ ਕਾਫੀ ਦਿਨ ਤੋਂ ਮੈਂ ਨਗਰ ਕੌਂਸਲ 'ਚ ਸ਼ਿਕਾਇਤ ਵੀ ਦਰਜ ਕਰਾਈ ਸੀ ਕਿ ਗੰਦੇ ਪਾਣੀ ਦੀ ਜਿਹੜੀ ਪ੍ਰੋਬਲਮ ਚੱਲ ਰਹੀ ਹੈ, ਵਾਟਰ ਸਪਲਾਈ ਦੇ ਵਿੱਚ ਮਿਕਸ ਹੋ ਕੇ ਆ ਰਿਹਾ ਸੀ। ਪਰੰਤੂ ਨਗਰ ਕੌਂਸਲ ਵੱਲੋਂ ਸਾਡੇ ਈਓ ਸਾਹਿਬ ਕੈਨੇਡਾ ਗਏ ਨੇ, ਕੋਈ ਜ਼ਿੰਮੇਵਾਰ ਹੈ ਨਹੀਂ ਸੀ। ਪ੍ਰਧਾਨ ਨੂੰ ਵੀ ਕਿਹਾ, ਪ੍ਰਧਾਨ ਕਹਿੰਦਾ ਜੀ ਲਾਈਨ ਖਿਲਾ ਰਹੇ ਹਾਂ, ਲਾਈਨ ਖਿਲਾ ਰਹੇ ਹਾਂ, ਕਾਫੀ ਦਿਨ ਲੱਗ ਗਏ।
सीवरेज का पानी और वाटर सप्लाई का मिक्स हो
ਮਿਕਸ ਹੋ ਰਿਹਾ ਥਾ, ਮਿਕਸ ਹੋ ਰਿਹਾ ਸੀ, ਜਿਸ ਦੇ ਕਾਰਨ ਇਹਨਾਂ ਨੂੰ ਅਸੀਂ ਪਾਣੀ ਵੈਸੇ ਵਿਸ਼ੇਸ਼ ਤੌਰ ਤੇ ਮੰਦਰ ਚੋਂ ਵੀ ਕਾਫੀ ਭਰਵਾਇਆ, ਪਰੰਤੂ ਬੱਚੇ ਫਿਰ ਵੀ ਪੀ ਲੈਂਦੇ ਸੀ, ਜਿਸ ਕਾਰਨ ਇਹਨਾਂ ਨੂੰ ਅੱਜ ਉਲਟੀਆਂ ਦਸਤੀਆਂ ਲੱਗੀਆਂ ਨੇ, ਜੋ ਕਿ ਬਹੁਤ ਸੀਰੀਅਸ ਮੈਟਰ ਹੈ।
ਕਿੰਨੇ ਕੁ ਮਰੀਜ਼ ਆ ਚੁੱਕੇ ਹੁਣ ਤੱਕ ਤੁਹਾਡੇ?
ਜੋ ਮੈਨੂੰ ਲੱਗ ਰਿਹਾ ਵੀ ਇਸ ਟਾਈਮ 20 ਦੇ ਕਰੀਬ ਮਰੀਜ਼ ਦੋ ਤਿੰਨ ਹਸਪਤਾਲਾਂ 'ਚ ਪਹੁੰਚ ਚੁੱਕੇ ਨੇ, ਘਰਾਂ 'ਚ ਵੀ ਪਏ ਹੋਣੇ, ਇੱਕ ਦੋ ਵਜੇ ਜਿਹੜੇ ਬਾਹਰ ਨਹੀਂ ਆਏ।
ਘਰਾਂ 'ਚ ਵੀ
ਇਹ ਕਾਫੀ ਭਿਆਨਕ ਇੱਕ ਮਤਲਬ ਕਿ ਬਿਮਾਰੀ ਹੈ।
20 ਦੇ ਕਰੀਬ ਮਰੀਜ਼ ਨਿੱਜੀ ਹਸਪਤਾਲ 'ਚ ਭਰਤੀ ਨੇ ਤੇ ਕਈਆਂ ਦਾ ਘਰ ਦੇ ਵਿੱਚ ਇਲਾਜ ਚੱਲ ਰਿਹਾ ਹੈ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਸਾਰੇ ਪਾਣੀ ਦੀ ਆ ਰਹੀ ਹੈ, ਬਹੁਤ ਜ਼ਿਆਦਾ ਟੂਟੀਆਂ 'ਚ ਗੰਦਾ ਪਾਣੀ ਆ ਰਿਹਾ। ਇਹਦਾ ਕੋਈ ਟਾਈਮ ਟੇਬਲ ਨਹੀਂ, ਸਵੇਰੇ ਚਲਾਉਂਦੇ ਆ, 10 ਮਿੰਟ ਬਾਅਦ ਮਤਲਬ ਕਿ ਗੰਦਾ ਪਾਣੀ ਆਉਣ ਲੱਗ ਜੇ।
ਗੰਦਾ ਪਾਣੀ ਆਉਣ ਨਾਲ ਕੀ ਪ੍ਰੋਬਲਮ ਹੋਈ ਹੈ?
ਪ੍ਰੋਬਲਮ ਦਾ ਤੁਸੀਂ ਹਸਪਤਾਲ ਜਾ ਕੇ ਦੇਖੋ, ਸਾਡਾ ਸਾਰਾ ਮਹੱਲਾ ਹੀ ਹਸਪਤਾਲ 'ਚ ਪਿਆ।
ਕਿਹੜਾ ਹਸਪੀਟਲ ਦਾਖਲ ਨੇ ਬੱਚੇ?
ਦੁਰਗਾ ਦਲ 'ਚ ਨੇ।
ਦੁਰਗਾ ਦਲ ਚ ਸਾਰੇ।
ਹਾਂਜੀ ਹਾਂਜੀ, ਸਾਰੇ ਹੀ, ਬੱਚੇ ਤੋਂ ਲੈ ਕੇ ਸਿਆਣੇ ਜੀ। ਇੱਥੇ ਮਾਤਾ ਨੂੰ ਗਲੂਕੋਜ਼ ਲੱਗਿਆ, ਉਹਨੂੰ ਘਰੇ ਜਾ ਨਹੀਂ ਸਕਦੇ ਸੀ, ਇਹਨਾਂ ਨੂੰ ਘਰੇ ਗਲੂਕੋਜ਼ ਲਵਾਇਆ। ਖੁਦ ਮੇਰਾ ਭਤੀਜਾ ਜੀ।
ਕੋਈ ਅਧਿਕਾਰੀ ਸਿਹਤ ਵਿਭਾਗ ਦਾ ਜਾਂ ਕਮੇਟੀ ਦਾ ਕੋਈ ਹੈ?
ਸਾਰੇ ਇੱਥੇ ਕੋਈ ਸੁਣਵਾਈ ਨਹੀਂ ਹੈਗੀ। ਇੱਥੇ ਸਾਰਾ ਸਾਡਾ ਇੱਥੇ ਮਹੱਲਾ ਜਾਂਦਾ ਰਿਹਾ ਜੀ, ਅਸੀਂ ਆਉਂਦੇ ਹੀ ਚੈੱਕ ਕਰਦੇ ਹਾਂ, ਅੱਜ ਦਾ ਕੋਈ ਚੈੱਕ ਨਹੀਂ ਕਰਨਾ ਇੱਥੇ।
ये एक्चुअली परसों शाम को आए थे दो पेशेंट, एक बच्चा आया था और एक लेडीज़ आई थी, ठीक है। और मतलब कल फिर और आए चार पेशेंट, अभी सवेरे पांच और आए और ये मतलब एक ही मोहल्ले के है मतलब।
कारण मतलब बता रहे हैं क्या ऐसा है?
कारण तो ये है कि बोल रहे हैं कि पानी की वो है, पानी की समस्या की वजह से है। और मतलब जो हमारे बड़े डॉक्टर साहब हैं, डॉक्टर हरजीत, उन्होंने कल एक वहाँ टीम भी भेजी थी, तो मतलब पानी जो है थोड़ा अच्छा पानी मतलब मुहैया करवाया जाए वहाँ, इसके लिए।
ਇੰਨੀ ਵੱਡੀ ਗਿਣਤੀ 'ਚ ਲੋਕ ਬਿਮਾਰ ਹੋ ਰਹੇ ਨੇ, ਇਸ ਦੇ ਬਾਵਜੂਦ ਅਧਿਕਾਰੀ ਕੁੰਭਕਰਨੀ ਨੀਂਦ ਸੁੱਤੇ ਪਏ ਨੇ। ਸ਼ਿਕਾਇਤ ਤੋਂ ਬਾਅਦ ਵੀ ਅਜੇ ਤੱਕ ਵਾਰਡ ਦੇ ਵਿੱਚ ਪਾਣੀ ਦੇ ਸੈਂਪਲ ਲੈਣ ਤੱਕ ਕੋਈ ਨਹੀਂ ਆਇਆ। ਇੱਥੋਂ ਦੇ ਲੋਕ ਰੱਬ ਭਰੋਸੇ ਨੇ। ਸਮਾਣਾ ਤੋਂ ਪੁਰਸ਼ੋਤਮ ਕੌਸ਼ਿਕ, news18 punjab.
ਤੇ ਨਾਭਾ ਦੇ ਵਿੱਚ ਨਸ਼ੇ ਨੇ ਇੱਕ ਹੋਰ ਘਰ ਬਰਬਾਦ ਕਰ ਦਿੱਤਾ। ਇੱਥੇ ਸਾਬਕਾ ਕਬੱਡੀ ਖਿਡਾਰੀ ਸਤਵਿੰਦਰ ਸਿੰਘ ਦੀ ਡਰੱਗਸ ਓਵਰਡੋਜ਼ ਨਾਲ ਮੌਤ ਹੋ ਗਈ। ਇਸ ਮਾਮਲੇ 'ਚ ਕਰੀਬ ਇੱਕ ਦਰਜਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਤਗੜਾ ਸਰੀਰ, ਮੁਸਕਰਾਉਂਦਾ ਹੋਇਆ ਚਿਹਰਾ, ਇਹ ਤਸਵੀਰਾਂ ਸਾਬਕਾ ਕਬੱਡੀ ਖਿਡਾਰੀ ਸਤਵਿੰਦਰ ਸਿੰਘ ਦੀਆਂ ਨੇ, ਜੋ ਹੁਣ ਇਸ ਦੁਨੀਆ 'ਚ ਨਹੀਂ ਨੇ। ਸਤਵਿੰਦਰ ਸਿੰਘ ਦੀ ਡਰੱਗ ਓਵਰਡੋਜ਼ ਦੇ ਕਾਰਨ ਮੌਤ ਹੋ ਗਈ ਹੈ। ਸਤਵਿੰਦਰ ਸਿੰਘ ਅਜੇ ਮਹਿਜ਼ 37 ਸਾਲ ਦੇ ਸਨ, ਜੋ ਕਦੇ ਬਿਹਤਰੀਨ ਕਬੱਡੀ ਖਿਡਾਰੀ ਰਹੇ, ਪਰ ਸੱਟ ਲੱਗਣ ਦੇ ਚੱਲਦਿਆਂ ਕੁਝ ਸਮਾਂ ਪਹਿਲਾਂ ਹੀ ਉਹ ਕਬੱਡੀ ਛੱਡ ਕੇ ਇੱਕ ਫੈਕਟਰੀ 'ਚ ਕੰਮ ਕਰਨ ਲੱਗੇ। ਉੱਥੇ ਹੀ ਉਹਨਾਂ ਦੇ ਅਜਿਹੇ ਲੋਕਾਂ ਨਾਲ ਦੋਸਤੀ ਹੋਈ, ਜਿਨ੍ਹਾਂ ਨੇ ਉਹਨਾਂ ਨੂੰ ਡਰੱਗ ਦੇ ਜਾਲ 'ਚ ਫਸਾ ਕੇ ਮੌਤ ਦੇ ਦਰਵਾਜ਼ੇ ਤੱਕ ਪਹੁੰਚਾ ਦਿੱਤਾ।
ਘਰੇ ਛੱਡ ਕੇ ਗਏ ਆ ਉਹ, ਮਤਲਬ ਉਹਨਾਂ ਨੇ ਕੋਈ ਕੁਛ ਕਿਸੇ ਨੂੰ ਕੁਛ ਦੱਸਿਆ ਨਹੀਂ ਹੈ ਨਾ, ਵੀ ਘਰਦਿਆਂ ਨੂੰ ਨਹੀਂ ਦੱਸਿਆ ਵੀ ਅਸੀਂ ਇਹਨਾਂ ਦੇ ਟੀਕਾ ਲਾਤਾ ਆ। ਘਰੇ ਜਦੋਂ ਛੱਡ ਕੇ ਗਏ ਨੇ, ਗੁੰਮਰਾਹ ਕਰਕੇ ਗਏ ਨੇ, ਕਹਿੰਦੇ ਵੀ ਉੱਦਾਂ ਹੀ ਬਸ ਦਾਰੂ ਪੀਤੀ ਆ ਅਤੇ ਘੰਟੇ ਬਾਅਦ ਠੀਕ ਹੋ ਜਾਊਗਾ, ਇੱਦਾਂ ਕਰਕੇ ਘਰੇ ਪਾ ਗਏ ਲੰਮੇ।
ਬ੍ਰਦਰ ਤੁਹਾਡਾ ਕੀ ਕੰਮ ਕਰਦਾ?
ਪਹਿਲਾਂ ਕਬੱਡੀ ਖੇਡਦੇ ਸੀ ਵਧੀਆ, ਬਹੁਤ ਵਧੀਆ ਪਲੇਅਰ ਸੀਗੇ।
ਦੋਸਤਾਂ ਨੇ ਉਹਨਾਂ ਨੂੰ ਡਰੱਗ ਦੀ ਓਵਰਡੋਜ਼ ਦਿੱਤੀ ਅਤੇ ਜਦ ਸਤਵਿੰਦਰ ਸਿੰਘ ਦੀ ਮੌਤ ਹੋ ਗਈ ਤਾਂ ਉਹਨਾਂ ਨੇ ਉਸ ਨੂੰ ਘਰ ਲਿਆ ਕੇ ਛੱਡ ਦਿੱਤਾ। ਪਰਿਵਾਰ ਦੇ ਲੋਕਾਂ ਨੇ ਦੱਸਿਆ ਕਿ ਜ਼ਿਆਦਾ ਸ਼ਰਾਬ ਪੀਣ ਦੇ ਕਾਰਨ ਉਸ ਦੀ ਹਾਲਤ ਵਿਗੜ ਗਈ ਸੀ, ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਤਵਿੰਦਰ ਸਿੰਘ ਦੀ ਮੌਤ ਹੋ ਗਈ ਹੈ ਤਾਂ ਪਰਿਵਾਰ 'ਚ ਮਾਤਮ ਪਸਰ ਗਿਆ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਸਤਵਿੰਦਰ ਸਿੰਘ ਆਪਣੇ ਪਿੱਛੇ ਆਪਣੀ ਪਤਨੀ ਅਤੇ ਦੋ ਬੱਚਿਆਂ ਨੂੰ ਛੱਡ ਗਏ ਨੇ। ਪਰਿਵਾਰ ਵਾਲਿਆਂ ਨੇ ਡਰੱਗ ਤੇ ਸਖਤ ਪਾਬੰਦੀ ਦੀ ਮੰਗ ਕੀਤੀ ਹੈ ਤਾਂ ਕਿ ਦੂਜੇ ਪਰਿਵਾਰਾਂ ਨੂੰ ਉਜੜਨ ਤੋਂ ਬਚਾਇਆ ਜਾ ਸਕੇ।
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਇਹ ਨੌਜਵਾਨ ਹੈਗੇ ਨੇ, ਜਿਨ੍ਹਾਂ ਨੇ ਇਹ ਚਿੱਟਾ ਉਹਨਾਂ ਦੇ ਲਵਾਇਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਈ ਜਾਵੇ ਤੇ ਜਿਹੜਾ ਵੇਚਦੇ ਨੇ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋਈ ਜਾਵੇ, ਤਾਂ ਜੋ ਇਹ ਚਿੱਟਾ ਜਿਹੜਾ ਪ੍ਰੋਪਰ ਤਰੀਕੇ ਨਾਲ ਬੰਦ ਕੀਤਾ ਜਾਵੇ ਤੇ ਅੱਗੇ ਜਿਹੜੇ ਹੋਰ ਨੌਜਵਾਨ ਪੀੜ੍ਹੀ ਆ ਉਹਨੂੰ ਬਚਾਇਆ ਜਾ ਸਕੇ ਤੇ ਉਹਨਾਂ ਨੂੰ ਚੰਗੇ ਪਾਸੇ ਸਰਕਾਰ ਲੈ ਕੇ ਜਾਵੇ। ਤੇ ਇੱਕ ਸਰਕਾਰ ਕੋਲੋਂ ਮੰਗ ਜ਼ਰੂਰ ਕਰਦੇ ਹਾਂ ਕਿ ਬੰਟੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਬੱਚੇ, ਇੱਕ ਬੇਟੀ ਇੱਕ ਬੇਟਾ, ਤੇ ਸਰਕਾਰ ਵੱਲੋਂ ਹੁਣ ਮਾਲੀ ਮਦਦ ਜ਼ਰੂਰ ਕੀਤੀ ਜਾਵੇ।
ਉਧਰ ਇਸ ਮਾਮਲੇ 'ਚ ਪੁਲਿਸ ਨੇ ਇੱਕ ਦੋਸਤ ਸਮੇਤ 8 ਤੋਂ 9 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ ਅਤੇ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਪਰਚਾ ਦਰਜ ਕੀਤਾ ਜੀ 304 ਦਾ।
ਕਿਸ ਤੇ ਜੀ?
ਹੈ।
ਕਿਸ ਤੋਂ, ਕਿਸ ਦੇ ਖਿਲਾਫ ਕੀਤਾ ਗਿਆ?
ਇਹ ਸੰਜੀਵ ਕੁਮਾਰ ਉਰਫ ਭੋਲੀ ਦੇ ਤੇ 7-8 ਬੰਦਿਆਂ ਦੇ ਹੋਰ ਖਿਲਾਫ।
ਉਹਨਾਂ ਦਾ ਕੀ ਰੋਲ ਹੈ?
ਜਿਹੜੇ ਵੇਚਣ ਵਾਲਿਆਂ ਦੇ ਨਾਂ ਦੱਸੇ ਨੇ ਉਹਨਾਂ ਦੇ।
ਕਿੱਥੇ ਦੇ ਸੀ ਉਹ?
ਰੋਟੀ ਇਨਵੈਸਟੀਗੇਸ਼ਨ ਦੱਸ ਦਾਂਗੇ।
ਇਹ 'ਚ ਲੇਡੀਜ਼ ਨੇ ਜ਼ਿਆਦਾ ਸ਼ਾਮਲ ਜਿਹੜੀ ਇੱਕ ਪਰਚਾ ਦਰਜ ਕੀਤਾ?
ਲੇਡੀਜ਼ ਵੀ ਨੇ, ਬੰਦੇ ਵੀ।
ਨਸ਼ੇ ਦੇ ਕਾਰਨ ਨੌਜਵਾਨ ਪੀੜ੍ਹੀ ਬਰਬਾਦ ਹੋ ਰਹੀ ਹੈ, ਘਰ ਦੇ ਘਰ ਖਾਲੀ ਹੋ ਰਹੇ ਨੇ, ਪਰ ਨਸ਼ੇ ਦੀ ਤਸਕਰੀ ਰੋਕਣ ਦਾ ਨਾਮ ਨਹੀਂ ਲੈ ਰਹੀ। ਆਖਿਰ ਇਸ ਤੇ ਲਗਾਮ ਕਦੋਂ ਲੱਗੇਗਾ, ਇਹ ਵੱਡਾ ਸਵਾਲ ਹੈ। news18 ਲਈ ਨਾਭਾ ਤੋਂ ਭੁਪਿੰਦਰ ਸਿੰਘ ਦੀ ਰਿਪੋਰਟ।
ਤੇ ਖਬਰ ਅਬੋਹਰ ਤੋਂ, ਜਿੱਥੋਂ ਦੇ ਅਜੀਤ ਨਗਰ 'ਚ ਦੋ ਧਿਰਾਂ ਵਿਚਾਲੇ ਖੂਨੀ ਝੜਪ ਹੋਈ, 6 ਲੋਕ ਗੰਭੀਰ ਜ਼ਖਮੀ ਹੋ ਗਏ। ਵਿਵਾਦ ਬੱਚਿਆਂ ਦੀ ਲੜਾਈ ਨੂੰ ਲੈ ਕੇ ਸ਼ੁਰੂ ਹੋਇਆ ਸੀ ਤੇ ਦੇਖਦੇ ਹੀ ਦੇਖਦੇ ਜੰਗ ਦਾ ਰੂਪ ਧਾਰ ਗਿਆ।
ਅਬੋਹਰ ਦੇ ਅਜੀਤ ਨਗਰ 'ਚ ਸੋਮਵਾਰ ਸਵੇਰੇ ਬੱਚਿਆਂ ਤੋਂ ਸ਼ੁਰੂ ਹੋਏ ਵਿਵਾਦ ਨੇ ਦੋ ਧਿਰਾਂ ਵਿਚਾਲੇ ਖੂਨੀ ਸੰਘਰਸ਼ ਦਾ ਰੂਪ ਲੈ ਲਿਆ। ਸਕੂਲ ਜਾ ਰਹੇ ਬੱਚਿਆਂ ਦੀ ਤੇਜ਼ ਰਫ਼ਤਾਰ ਮੋਟਰਸਾਈਕਲ ਨੇ ਗਵਾਂਢੀਆਂ ਨੂੰ ਟੱਕਰ ਮਾਰ ਦਿੱਤੀ ਸੀ। ਕੁਝ ਹੀ ਦੇਰ 'ਚ ਦੋਹਾਂ ਧਿਰਾਂ 'ਚ ਖੂਨੀ ਜੰਗ ਸ਼ੁਰੂ ਹੋ ਗਈ। ਬੱਚਿਆਂ ਦੇ ਪਰਿਵਾਰ ਤੇ ਦੂਜੀ ਧਿਰ ਨੇ ਤੇਜ਼ਧਾਰ ਹਥਿਆਰਾਂ ਨਾਲ ਇੱਕ ਦੂਜੇ ਤੇ ਹਮਲਾ ਕਰ ਦਿੱਤਾ।
ਘਰੋਂ ਨਿਕਲਦੇ ਸੀ, ਇਹਨਾਂ ਦੇ ਮੁੰਡੇ ਗਲੀ 'ਚ ਆਉਂਦੇ ਸੀ ਤੇ ਮੋਟਰਸਾਈਕਲ ਲਿਆ ਕੇ ਬੜਾ ਤੇਜ਼ ਮਾਰਿਆ ਪੜੋਸੀਆਂ ਦੇ ਮੋਟਰਸਾਈਕਲ ਦੇ ਵਿੱਚ। ਵਿਚਾਰੇ ਇਹਨਾਂ ਨੂੰ ਗੁੱਸੇ ਮਾਰਿਆ, ਕੋਈ ਇੱਕ ਦੀ ਚਪੇੜ ਮਾਰਦੀ ਬੱਚੇ ਦੇ, ਉਹਨੇ ਕਰਤਾ ਘਰੇ ਫੋਨ ਜੀ ਜੀ ਮੇਰੀ ਚਪੇੜਾ ਮਾਰੀ ਇਹਨਾਂ ਨੇ। ਉਹਨਾਂ ਨੇ 15 ਕੁ ਬੰਦੇ ਆਏ ਆ, ਜਿਹਨਾਂ ਆਪਾਂ ਨਾਮ ਨਹੀਂ ਜਾਣਦੇ ਗੇ। ਉਹਨੇ ਪੁੱਛਿਆ ਨਹੀਂ, ਦੱਸਿਆ ਨੀ, ਅਸੀਂ ਰੋਕਦੇ ਵੀ ਰਹੇ ਵੀ ਇੱਕ ਮਿੰਟ ਗੱਲ ਸੁਣ ਲਓ, ਗੱਲ ਸੁਣ ਲਓ ਯਾਰ। ਉਹਨੇ ਘਰੇ ਹੀ ਵੜ ਕੇ ਕਿਰਪਾਨਾਂ ਨਾਲ ਵੱਢੇ ਆ।
ਤੇ ਇਹਨਾਂ ਚਾਬੀ ਕੱਢ ਲਈ ਮੋਟਰਸਾਈਕਲ ਦੀ ਵੀ ਵੱਡਾ ਆਪਦਾ ਕੋਈ ਮੰਗਾ ਲਓ ਤੇ ਚਾਬੀ ਮੋਟਰਸਾਈਕਲ ਲੈ ਜਾਏ, ਵੀ ਦਾਬਾ ਲਾਣਗੇ ਵੀ ਮੋਟਰਸਾਈਕਲ ਹੌਲੀ ਵਜਾਇਆ ਕਰੋ। ਤੇ ਇੰਨੇ ਵਿੱਚ ਉਹਨਾਂ ਫੋਨ ਕਰਤਾ ਮੁੰਡਿਆਂ ਜਿਹਾ ਵੀ ਸਾਨੂੰ ਅੱਗੇ ਕੁੱਟੀ ਜਾ, ਅਗੇ ਚਾਬੀ ਸਾਡੇ ਮੋਟਰਸਾਈਕਲ 'ਚ ਖੋਹ ਲਈ। ਤੇ ਉਹ ਇਹਨੇ ਜੋ ਬੰਦੇ ਆ ਗਏ ਗੰਡਾਸੀਆਂ ਤੇ ਡਾਂਗਾ ਲੈ ਕੇ, ਕਿਰਪਾਨਾਂ ਵੀ ਕੋਲ ਸੀਗੀਆਂ, ਤੇ ਇਹਨੇ ਜਾ ਕੇ ਕੁੱਟਣ ਲੱਗ ਗਏ ਇਹਨਾਂ ਨੂੰ। ਮੈਂ ਭੱਜ ਕੇ ਆਈ, ਮੈਂ ਵਿੱਚ ਛਡਾਉਣ ਲੱਗੀ ਤੇ ਮੇਰੇ ਮਾਰਤੀ ਤੇ ਅੰਦਰ ਵੜ ਗਏ। ਅਸੀਂ ਅੰਦਰ ਨੁੱਕੇ ਤੇ ਅੰਦਰ ਵੜ ਗਏ ਤੇ ਉਹ ਮੇਰੇ।
ਝਗੜੇ ਦੀ ਸ਼ੁਰੂਆਤ ਬੱਚਿਆਂ ਦੇ ਮੋਟਰਸਾਈਕਲ ਦੀ ਟੱਕਰ ਤੋਂ ਸ਼ੁਰੂ ਹੋਈ ਸੀ। ਬੱਚਿਆਂ ਦੇ ਪਰਿਵਾਰ ਦਾ ਇਲਜ਼ਾਮ ਹੈ ਕਿ ਟੱਕਰ ਹੋਣ ਤੋਂ ਬਾਅਦ ਮੋਟਰਸਾਈਕਲ ਦੀ ਚਾਬੀ ਖੋਹ ਲਈ ਗਈ ਤੇ ਬੱਚਿਆਂ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ।
ਤੇ ਸਕੂਲ ਆ ਰਹੇ ਸੀਗੇ ਜੀ। ਤੇ ਵਹੀਕਲ ਨਾਲ ਵਹੀਕਲ ਲੱਗਿਆ ਤੇ ਉੱਥੋਂ ਬਸ ਮੁੰਡੇ ਨੂੰ ਕੁੱਟਣ ਲੱਗ ਪਏ। ਉਹਨਾਂ ਨੇ ਸਾਨੂੰ ਫੋਨ ਕਰਿਆ ਸੀ, ਉਹਨਾਂ ਨੂੰ ਛਡਾਉਣ ਆਏ ਤੇ ਸਾਡੇ ਨਾਲ ਹੱਥਾ ਪਾਈ ਹੋ ਗਈ। ਇੱਕ ਮੇਰਾ ਵੱਡਾ ਭਰਾ ਤੇ ਇੱਕ ਮੈਂ। ਇਹਨਾਂ ਦੇ ਲੇਡੀਜ਼ ਆਏ ਸੀਗੇ, ਉਹ ਸਾਡੇ ਮੁੰਡਿਆਂ ਦੇ ਗਲ ਪੈਂਦੇ ਸੀ ਜੀ। ਵਹੀਕਲ ਵਹੀਕਲ ਲੱਗਿਆ ਜੀ। ਬਸ ਇਨਸਾਫ ਦੀ ਜੀ।
ਹਮਲੇ 'ਚ ਦੋਹਾਂ ਗੁੱਟਾਂ ਦੇ 6 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ 'ਚੋਂ 5 ਦੀ ਹਾਲਤ ਗੰਭੀਰ ਹੈ।
ਜਿਸ ਦੇ ਚੱਲਦੇ ਇਹਨਾਂ ਦੇ ਪਹਿਲੀ ਪਾਰਟੀ ਦੇ 4 ਬੰਦੇ ਜਿਹੜੇ ਆ ਜ਼ਖਮੀ ਹੋ ਗਏ ਤੇ ਦੂਸਰੀ ਪਾਰਟੀ ਦੇ ਵੀ 2 ਬੰਦਿਆਂ ਦੇ ਸੱਟਾਂ ਵੱਜੀਆਂ ਤੇ ਦੋਨੇ ਪਾਰਟੀ ਜਿਹੜੀਆਂ ਹੈਗੀਆਂ ਹਸਪੀਟਲ ਐਡਮਿਟ ਹੈ ਤੇ ਉਹਨਾਂ ਦੇ ਜਿਹੜੀ ਐਮਐਲਆਰਜ਼ ਆ ਗਈਆਂ, ਜਿਹੜੀ ਬਣਦੀ ਅਸੀਂ ਮੌਕਾ ਵੇਖ ਕੇ ਜਿਹੜੀ ਬਣਦੀ ਕਾਰਵਾਈ ਕਰ।
ਦੋਹਾਂ ਧਿਰਾਂ ਦੇ ਰਿਸ਼ਤੇਦਾਰਾਂ ਨੇ ਹਸਪਤਾਲ ਪਹੁੰਚ ਕੇ ਵੀ ਹੰਗਾਮਾ ਕੀਤਾ।
ਵਿੱਚ ਸਵੇਰੇ 8 ਵਜੇ ਹੀ 6-7 ਪਰਚੇ ਆਏ ਨੇ, ਜੇ ਕਿ ਆਪਸ ਲੜੇ ਹੋਏ ਨੇ। ਇਹ ਟੋਟਲ 6 ਪਰਚੇ ਹੈ, ਚੋਂ 4 ਮੇਲ ਨੇ ਤੇ 2 ਫੀਮੇਲ ਨੇ।
ਹਮ ਤਿੰਨ ਕੋ ਰੈਫਰ ਕਰ ਰਹੇ ਕਿਉਂਕਿ ਉਹਨਾਂ ਦੇ ਸਿਰ ਦੇ ਸੱਟਾਂ, ਡੂੰਘੀਆਂ ਸੱਟਾਂ ਵੱਜੀਆਂ ਹੋਈਆਂ ਨੇ, ਤੇ ਅਸੀਂ ਦੋ ਤਿੰਨ ਪੇਸ਼ੈਂਟ ਇੱਥੇ ਰੱਖ ਰਹੇ ਹਾਂ। ਸਰ, ਸੀਟ ਹਮ ਪੱਕਾ ਦੇ ਕੋਈ ਆਪਸ ਦੀ ਲੜਾਈ ਹੋ ਗਈ ਹੈ। ਅਸੀਂ ਪੀਆਈ ਭੇਜਤੀ ਹੈ ਤੇ ਅਸੀਂ ਹੁਣ ਆਪਣਾ ਕੰਮ ਪੂਰਾ ਕਰ ਰਹੇ ਹਾਂ।
ਕੋਈ ਹਸਪਤਾਲ ਦੇ ਵਿੱਚ ਵੀ ਹੰਗਾਮਾ ਹੋਇਆ ਜੀ ਕੋਈ?
ਹਾਂਜੀ, ਹਸਤੇ ਬਹੁਤ ਥੋੜ੍ਹੇ ਟਾਈਮ ਪਹਿਲਾਂ ਹਸਪਤਾਲ ਵਿੱਚ ਵੀ ਕਾਫੀ ਸਾਰੇ ਲੋਕ ਆਏ ਸੀਗੇ, ਪਰ ਅਸੀਂ ਉਹ ਚਲੇ ਗਏ ਥੇ ਬਾਅਦ ਮੇਂ। ਅਸੀਂ ਪੁਲਿਸ ਦਾ ਫੋਨ ਕੀਤਾ ਸੀਗਾ ਤੇ ਪੁਲਿਸ ਆ ਗਈ ਸੀ।
ਕੋਈ ਪੁਲਿਸ ਇਨਫੋਰਮੇਸ਼ਨ?
ਦੋਵੇਂ ਧਿਰਾਂ ਇੱਕ ਦੂਜੇ ਤੇ ਹਮਲਾ ਕਰਨ ਦਾ ਇਲਜ਼ਾਮ ਲਗਾ ਕੇ ਇਨਸਾਫ ਦੀ ਮੰਗ ਕਰ ਰਹੀਆਂ ਨੇ। ਹੁਣ ਜਾਂਚ ਤੋਂ ਬਾਅਦ ਹੀ ਸਾਫ਼ ਹੋਵੇਗਾ ਕਿ ਹਮਲਾ ਕਿਸ ਨੇ ਕੀਤਾ। ਅਬੋਹਰ ਤੋਂ ਪ੍ਰਦੀਪ ਕੁਮਾਰ, news18 punjab.
ਤੇ ਖਬਰ ਫਿਰੋਜ਼ਪੁਰ ਤੋਂ, ਜਿੱਥੇ ਬਦਮਾਸ਼ਾਂ ਦੇ ਹੌਸਲੇ ਬੁਲੰਦ ਨਜ਼ਰ ਆਏ ਨੇ। ਇੱਥੇ ਹਬੀਬ ਰੋਡ ਤੇ ਗੋਲੀਬਾਰੀ 'ਚ ਇੱਕ ਨੌਜਵਾਨ ਜ਼ਖਮੀ ਹੋ ਗਿਆ। ਉੱਥੇ ਹੀ ਕੁੰਡੀਆਂ ਪਿੰਡ 'ਚ ਡੀਜੇ ਤੇ ਗਾਣੇ ਤੇ ਡਾਂਸ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਖੂਨੀ ਝੜਪ ਹੋ ਗਈ, ਜਿਸ 'ਚ ਦੋ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ।
ਗਲੀ 'ਚ ਖਿਲਰੇ ਇੱਟਾਂ ਦੇ ਟੁਕੜੇ, ਘਰ ਦੇ ਮੇਨ ਗੇਟ ਦੇ ਟੁੱਟੇ ਹੋਏ ਸ਼ੀਸ਼ੇ ਤੇ ਮਹਿਲਾ ਦੇ ਸਿਰ ਤੇ ਜ਼ਖਮ ਦੇ ਡੂੰਘੇ ਨਿਸ਼ਾਨ। ਤਸਵੀਰਾਂ ਦੱਸ ਰਹੀਆਂ ਨੇ ਕਿ ਇੱਥੇ ਕਿੰਨੀ ਭਿਆਨਕ ਝੜਪ ਹੋਈ ਹੈ। ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਕੁੰਡੀਆਂ ਦੀਆਂ ਨੇ, ਜਿੱਥੇ ਡੀਜੇ ਤੇ ਗਾਣੇ ਤੇ ਡਾਂਸ ਨੂੰ ਲੈ ਕੇ ਜੰਮ ਕੇ ਕੁੱਟਮਾਰ ਹੋਈ ਤੇ ਇੱਟਾਂ ਪੱਥਰ ਵੀ ਚੱਲੇ। ਇੱਕ ਧਿਰ ਨੇ ਦੂਜੇ ਘਰ 'ਚ ਜੰਮ ਕੇ ਭੰਨਤੋੜ ਕੀਤੀ। ਇਸ ਦੌਰਾਨ ਤੇਜ਼ਧਾਰ ਹਥਿਆਰ ਤੇ ਕਿਰਪਾਨਾਂ ਵੀ ਚੱਲੀਆਂ। ਹਿੰਸਕ ਝੜਪ 'ਚ ਦੋ ਲੋਕ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ।
ਮੈਂ ਅੱਜ ਡਿਊਟੀ ਤੇ ਗਿਆ, ਫਲੱਡ ਸੀਜ਼ਨ ਚੱਲਦਾ ਪਿਆ, ਮੈਂ ਡਿਊਟੀ ਤੇ ਗਿਆ ਤੇ ਡਿਊਟੀ ਦੇ ਮਗਰੋਂ ਮੇਰੇ ਤਾਏ ਦੇ ਮੁੰਡੇ ਨੇ ਫੋਨ ਕੀਤਾ ਵੀ ਤੇਰੇ ਘਰ ਦੀ ਭੰਨ ਤੋੜ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਤੂੰ ਜਲਦੀ ਜਲਦੀ ਆਇਆ। ਮੈਂ ਆ ਕੇ ਇੱਥੋਂ ਘਰਦਿਆਂ ਨੂੰ ਲੈ ਕੇ ਗਿਆ, ਘਰਦਿਆਂ ਨੂੰ ਐਡਮਿਟ ਕਰਾਉਣ ਲੱਗਾ। ਇੱਕਦਮ ਰਿਪੋਰਟ ਕੀਤੀ ਥਾਣਾ ਸਦਰ ਦੇ ਵਿੱਚ, ਉਹਨਾਂ ਮੈਨੂੰ ਉੱਥੇ ਬਿਠਾਈ ਰੱਖਿਆ ਵੀ ਤੈਨੂੰ ਵੀ ਨੁਕਸਾਨ ਹੈਗਾ ਵੀ ਉਹ ਬੰਦੇ ਬੜੇ ਆਏ ਪਏ ਇਹਨਾਂ ਦੇ ਪਿਸਟਲ ਪੁਸਟਲ ਲਈ ਫਿਰਦੇ ਨੇ, ਚਿੱਟਾ ਵੇਚਦੇ ਨੇ, ਗੈਂਗਸਟਰ ਬੰਦੇ ਨੇ।
ਮੇਰੇ ਮੈਂ ਇੱਟ ਮਾਰੀ ਜੇ ਉੱਤੇ, ਉਹ ਇੱਟਾਂ ਕੋਠੇ ਤੇ ਸਾਡਾ ਚਲਾਉਂਦੇ ਰਹੇ। ਬਹੁਤ ਜ਼ਿਆਦਾ ਬਰਸਾਤ, ਉੱਪਰ ਕੋਠਾ ਵੀ ਸਾਡਾ ਭਰਿਆ ਪਿਆ ਜੇ ਇੱਟਾਂ ਦਾ।
ਪੀੜਤ ਮਹਿਲਾ ਦਾ ਇਲਜ਼ਾਮ ਹੈ ਕਿ ਪੱਥਰ ਸੁੱਟਣ ਵਾਲੇ ਨੌਜਵਾਨ ਚਿੱਟਾ ਵੇਚਣ ਦਾ ਕੰਮ ਕਰਦੇ ਨੇ। ਦੋਹਾਂ ਧਿਰਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਕੁੱਟਮਾਰ ਦੀ ਇਸ ਘਟਨਾ ਤੋਂ ਬਾਅਦ ਇਲਾਕੇ 'ਚ ਡਰ ਦਾ ਮਾਹੌਲ ਹੈ। ਉਧਰ ਫਿਰੋਜ਼ਪੁਰ ਦੇ ਹਬੀਬ ਰੋਡ ਤੇ ਬਦਮਾਸ਼ਾਂ ਨੇ ਇੱਕ ਨੌਜਵਾਨ ਤੇ ਗੋਲੀ ਚਲਾ ਦਿੱਤੀ, ਜਿਸ 'ਚ ਨੌਜਵਾਨ ਗੰਭੀਰ ਜ਼ਖਮੀ ਹੋਇਆ ਹੈ। ਜ਼ਖਮੀ ਨੌਜਵਾਨ ਨੂੰ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਹੈ।
Patient ਆਇਆ ਸਾਡੇ ਕੋਲ, ਬਲਜਿੰਦਰ ਸਿੰਘ ਸੀਗਾ, ਸਨ of Udesh Singh, 36 ਸਾਲ ਉਮਰ ਸੀਗੀ। ਇਹ ਪੇਸ਼ੈਂਟ ਨੇ ਹਿਸਟਰੀ ਦਿੱਤੀ ਹੈ ਵੀ ਫਾਇਰ ਆਰਮ ਇੰਜਰੀ ਹੈਗੀ ਹੈ ਪੇਸ਼ੈਂਟ ਤੇ, ਗਨ ਸ਼ਾਟ ਇੰਜਰੀ ਹੈ। ਤੇ ਪੇਸ਼ੈਂਟ ਦੇ ਜਿਹੜੇ ਹੋਇਆ ਹੈਗਾ, ਇਹ ਕਹਿੰਦੇ ਹਬੀਬ ਕੇ ਰੋਡ ਤੇ ਹੋਇਆ ਹੈ ਇਹਨਾਂ ਦੇ ਨਾਲ। ਤੇ ਬਾਕੀ ਪੇਸ਼ੈਂਟ ਦੀ ਹਾਲਤ ਥੋੜੀ ਹਜੇ ਠੀਕ ਸੀਗੀ, ਬਟ ਅਸੀਂ ਅੱਗੇ ਰੈਫਰ ਕਰਤਾ ਹੈ ਫਰੀਦਕੋਟ ਪੂਰੀ ਅੱਗੇ ਮੈਨੇਜਮੈਂਟ ਦੇ ਲਈ।
ਨੌਜਵਾਨ ਦੇ ਪੈਰ 'ਚ ਗੋਲੀ ਲੱਗੀ ਹੈ। ਉਸ ਨੂੰ ਪਹਿਲਾਂ ਤੋਂ ਹੀ ਧਮਕੀਆਂ ਮਿਲ ਰਹੀਆਂ ਸਨ, ਪਰ ਫਿਰ ਵੀ ਉਸ ਨੂੰ ਸੁਰੱਖਿਆ ਮੁਹੱਈਆ ਨਹੀਂ ਕਰਵਾਈ ਗਈ। ਗੋਲੀਬਾਰੀ ਦੀ ਇਸ ਘਟਨਾ ਤੋਂ ਬਾਅਦ ਆਮ ਲੋਕਾਂ ਦੀ ਸੁਰੱਖਿਆ ਤੇ ਵੀ ਸਵਾਲ ਉੱਠਣ ਲੱਗੇ ਨੇ। ਫਿਰੋਜ਼ਪੁਰ ਤੋਂ ਮਨਦੀਪ ਕੁਮਾਰ, news18 punjab.